ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Punjab ਵਿਧਾਨ ਸਭਾ ਸੈਸ਼ਨ ਦੇ ਦੂਜੇ ਦਿਨ ਅੱਜ ਕਈ ਅਹਿਮ ਮਤੇ ਪਾਸ ਕੀਤੇ ਗਏ, ਜਿਨ੍ਹਾਂ ਵਿੱਚ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੂੰ ਲੈ ਕੇ ਇੱਕ ਅਹਿਮ ਮਤਾ ਪੇਸ਼ ਕੀਤਾ ਗਿਆ, ਜਿਸ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਨੇ। ਪੰਜਾਬ ਵਿਧਾਨ ਸਭਾ ਦਾ ਇਜਲਾਸ ਖਤਮ ਹੋਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਪੰਜਾਬ ਵਿੱਚ ਜਲਦ ਸ਼ੁਰੂ ਹੋਣਗੀਆਂ ਬੈਲ ਗੱਡੀਆਂ ਦੀਆਂ ਦੌੜਾਂ। ਉਹਨਾਂ ਕਿਹਾ ਕਿ ਕਿਲ੍ਹਾ ਰਾਏਪੁਰ ਤਾਂ ਸਾਡਾ ਮਿੰਨੀ ਓਲੰਪਿਕ ਹੈ, ਪਰ ਇਸ ਤੋਂ ਇਲਾਵਾ ਹੋਰ ਪਿੰਡਾਂ ਵਿੱਚ ਵੀ ਬੈਲ ਗੱਡੀਆਂ ਦੀਆਂ ਦੌੜਾਂ ਹੁੰਦੀਆਂ ਨੇ ਅਤੇ ਸੂਬੇ ਵਿੱਚ ਬਲਦਾਂ ਦੇ ਵੱਡੇ ਵੱਡੇ ਸ਼ੌਕੀਨ ਬੈਠੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਤਾਂ ਫਸਲ ਵੱਢਣ ਵੇਲੇ ਵੀ ਪੰਛੀਆਂ ਅਤੇ ਜਾਨਵਰਾਂ ਵਾਸਤੇ ਥੋੜ੍ਹੀ ਫਸਲ ਛੱਡ ਦਿੰਦੇ ਹਾਂ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ। ਉਹਨਾਂ ਨੇ ਇਸ ਦੇ ਲਈ ਪੰਜਾਬ ਵਾਸੀਆਂ ਨੂੰ ਵਧਾਈ ਦਿੱਤੀ। ਉਹਨਾਂ ਨੇ ਅੱਜ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਕਿਲ੍ਹਾ ਰਾਏਪੁਰ ਦੀਆਂ ਬੈਲ ਗੱਡੀਆਂ ਦੀਆਂ ਦੌੜਾਂ ਫਿਰ ਤੋਂ ਸ਼ੁਰੂ ਹੋਣਗੀਆਂ, ਪਰ ਦੌੜ ਵੇਲੇ ਆਪਰੇਟਰ ਦੇ ਹੱਥ ਵਿੱਚ ਡੰਡਾ ਨਹੀਂ ਹੋਵੇਗਾ। ਉਹਨਾਂ ਕਿਹਾ ਕਿ ਬਲਦ ਦੌੜਾਂ ਦੀ ਸਾਡੇ ਸੱਭਿਆਚਾਰ 'ਚ ਅਹਿਮ ਥਾਂ ਹੈ ਅਤੇ ਬਲਦ ਉੱਤੇ ਕੋਈ ਜ਼ੁਲਮ ਨਹੀਂ ਹੋਵੇਗਾ। ਇਸ ਦੇ ਲਈ ਅੱਜ ਵਿਧਾਨ ਸਭਾ 'ਚ ਵੀ ਸੋਧ ਬਿੱਲ ਪਾਸ ਕੀਤਾ ਗਿਆ। ਸੀਐਮ ਮਾਨ ਵੱਲੋਂ ਬਲਦਾਂ ਦੀਆਂ ਦੌੜਾਂ ਮੁੜ ਸ਼ੁਰੂ ਕਰਨ ਨੂੰ ਲੈ ਕੇ ਲੋਕਾਂ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਲੋਕ ਬੈਲ ਗੱਡੀਆਂ ਲੈ ਕੇ ਚੰਡੀਗੜ੍ਹ ਪਹੁੰਚੇ ਅਤੇ ਉਹਨਾਂ ਵੱਲੋਂ ਬੈਲ ਚੰਗੀ ਤਰ੍ਹਾਂ ਸਜਾਏ ਗਏ ਸਨ। ਇਸ ਮੌਕੇ ਮੁੱਖ ਮੰਤਰੀ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਬਹੁਤ ਇਤਿਹਾਸਿਕ ਦਿਨ ਹੈ ਪੰਜਾਬ ਦੀਆਂ ਰਵਾਇਤੀ ਖੇਡਾਂ ਦਾ, ਜਿਹਦੇ ਵਿੱਚ ਬੈਲ ਗੱਡੀਆਂ ਦੀ ਦੌੜ ਪਹਿਲਾਂ ਬੈਨ ਕੀਤੀ ਹੋਈ ਸੀ। ਬਲਦਾਂ ਨਾਲ ਸਾਡਾ ਬਹੁਤ ਪੁਰਾਣਾ ਨਾਤਾ, ਸਾਡੇ ਅੰਨਦਾਤਾ ਜਿਹੜੇ ਸੀਗੇ ਉਹ ਬਲਦ ਸੀ ਕਿ ਉਹ ਹਲ ਵਾਹੁੰਦੇ ਸੀ, ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ, ਉਹਨਾਂ ਨੂੰ ਚਾਰਾ, ਉਹਨਾਂ ਲਈ ਘਿਓ ਦੇ ਪੀਪੇ ਵੀ ਉਹਨਾਂ ਨੂੰ ਚਾਰੇ ਜਾਂਦੇ ਸੀ। ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ, ਪਤਾ ਨਹੀਂ ਕਿੰਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ, ਪਤਾ ਨਹੀਂ ਕੀ ਹੈ, ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬਲਦ। ਮੈਂ ਅੱਜ ਵਿਧਾਨ ਸਭਾ 'ਚ ਵੀ ਗੱਲ ਬੋਲੀ ਹੈ, ਝਾਂਜਰਾਂ ਲਿਆ ਕੇ ਪਾਉਂਦੇ ਹਾਂ ਨਗੌਰ ਤੋਂ, ਮੁਕਤਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਖੜੇ ਨੇ, ਉਧਰ ਤਾਂ ਮੰਡੀਆਂ ਲੱਗਦੀਆਂ, ਤਰ੍ਹਾਂ ਤਰ੍ਹਾਂ ਦੀਆਂ ਨੱਥਾਂ, ਰੰਗ ਬਰੰਗੀਆਂ ਨੱਥਾਂ, ਘੁੰਗਰੂ, ਹੈ ਨਾ, ਉਹਨਾਂ ਦੀ ਟੌਰ ਵਾਸਤੇ ਸਜਾਵਟ, ਟੌਰ ਕਹਿ ਲਓ, ਸਜਾਵਟ ਕਹਿ ਲਓ, ਕਿ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪਾਲਿਆ ਹੋਇਆ। ਆਹ ਜਨਾਬ ਜਿਹੜੇ ਖੜੇ ਨੇ, ਆਹ ਖੁੰਡੇ ਹੀ ਖਤਮ ਹੋ ਗਏ।
ਕੀ ਨਾਂ ਤੁਹਾਡਾ? ਤੁਹਾਡਾ ਨਾਂ ਕੀ ਹੈ?
ਮਾਸਟਰ ਗੁਰਮੇਲ ਝੱਲੀਆਂ ਜੀ,
ਗੁਰਮੇਲ ਸਿੰਘ ਜੀ ਟਾਈਮ
ਹੈ ਜੀ ਮਾਸਟਰ।
ਕਿੱਥੋਂ ਆ ਜੀ?
ਝੱਲੀਆਂ ਕਲਾਂ ਜੀ, ਪਿੰਡ ਰੋਪੜ ਕੋਲੇ।
ਰੋਪੜ ਕੋਲੇ। ਆਹ ਜਿਹੜੇ ਖੁੰਡੇ ਨੇ, ਪਹਿਲੀ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ।
ਇਹ ਇਹਨਾਂ ਦੇ ਕੋਚਵਾਨ ਨੇ ਪੈਂਤੀ ਚਾਲੀ ਸਾਲ ਚਲਾਏ।
ਇਹ ਇਹਨਾਂ ਦੇ ਕੋਚ
ਹਾਂ, ਮੈਂ ਟਾਈਮ ਦੇਖਿਆ ਜੀ ਬਲਦਾਂ ਦਾ,
ਪੈਂਤੀ ਚਾਲੀ ਸਾਲ ਖੇਡ
ਹੈ,
ਚਾਲੀ ਪੰਤਾਲੀ ਸਾਲ ਮੈਨੂੰ ਟਾਈਮ ਦੇਖਦੇ ਨੂੰ ਹੋ ਗਏ ਜੀ ਬਲਦਾਂ ਦੇ
ਭਜਾਉਂਦੇ ਨੇ ਜੀ ਡੇਲੀ।
ਪੰਤਾਲੀ ਸਾਲ
ਜਿਹੜਾ ਇਹਨਾਂ ਦਾ
ਟਾਈਮ ਦੇਖਦੇ ਨੇ,
ਜਿਹੜੇ
ਟਾਈਮ ਵੱਜਦਾ ਹੁੰਦਾ।
ਟਾਈਮ ਕੀਪਰ।
ਬਲਦਾਂ ਦਾ ਟਾਈਮ ਦੇਖਦੇ ਆ ਰੇਸ ਵੇਲੇ।
ਟਾਈਮ ਕੀਪਰ, ਵੀ ਕਿਹੜੀ ਗੱਡੀ ਪਹਿਲਾਂ ਪਹੁੰਚ
ਹਾਂਜੀ ਹਾਂਜੀ।
ਹਾਂ, ਚੰਡੀਗੜ੍ਹ ਬਹੁਤ ਰਿਹਾ ਜੀ, ਭੰਗੜਾ ਬਹੁਤ ਪਾਇਆ, ਤੁਹਾਡੇ ਨਾਲ ਵੀ ਸੇਵਾ ਹੋਈ ਇੱਕ
ਗਈ। ਨਹੀਂ, ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਵੱਧ ਇਹ ਦੱਸ ਸਕਦੇ ਨੇ ਕਿ ਕਿ ਕਿੰਨੇ ਬੰਦੇ ਬੇਰੁਜ਼ਗਾਰ ਹੋ ਗਏ ਸੀ, ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜਦੋਂ ਬਲਦ ਜਦੋਂ ਦੌੜਾਂ ਹੀ ਬੰਦ ਹੋ ਗਈਆਂ।
ਨਹੀਂ ਜੀ, ਨਹੀਂ ਜੀ, ਦੱਸੋਗੇ ਤਾਂ ਤੁਸੀਂ। ਹਾਂਜੀ ਹਾਂਜੀ ਹਾਂਜੀ
ਹੁਣ ਇਹਨਾਂ ਨੂੰ ਵੀ ਉਮੀਦ ਬੱਝੀ ਹੈ ਕਿ ਸਾਡੀ ਖੇਡ ਵੀ ਇੱਕ ਰਵਾਇਤੀ ਜਿਹੜੀ ਹੈ ਉਹ ਜੀਵਤ ਹੋਊਗੀ ਮੁੜ ਕੇ। ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ ਲੋਕ, ਹਨਾ, ਉਹ ਬਲਦ ਵੀ ਖੜੇ ਨੇ।
ਹਾਂਜੀ,
ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ 'ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ
ਜੀ।
ਬਾਕੀ ਪਹਿਲੀ ਵਾਰ ਵਾਕਿਆ
ਕਿ ਉਹਨਾਂ ਦੇ ਹੱਕ 'ਚ ਕਿ ਉਹਨਾਂ ਦੀ ਸੇਵਾ ਹੋਊਗੀ। ਪੁੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ, ਕੋਈ ਇੱਦਾਂ ਦੀ ਗੱਲ ਨਹੀਂ ਕਿ ਉਹਨਾਂ 'ਤੇ ਅੱਤਿਆਚਾਰ ਕਰਦੇ ਆ ਜਾਂ ਕੋਈ ਕੁਛ, ਨੋ, ਕੋਈ ਅੱਤਿਆਚਾਰ ਨਹੀਂ। ਅਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਵਾਲਾ ਜਿਹੜਾ ਬੜੇ ਪੰਜਾਬ ਦੇ ਵਿੱਚ ਨਹੀਂ, ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ ਸਾਡੀਆਂ ਰਵਾਇਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਵੀ
ਪੰਜਾਬੀ ਫੇਰ ਜੋਸ਼।
ਕਰਤਾ ਜੀ, ਤੁਸੀਂ ਕਰਤਾ।
ਵੀ ਚੰਗੇ ਫੈਸਲਿਆਂ 'ਚੋਂ ਹੀ ਹੋਊਗਾ ਇਹ।
ਸੀਐਮ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੇ ਸੀ, ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ, ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ?
ਸੀਐਮ ਸਾਹਿਬ,
ਦੇਖੋ, ਮੈਂ ਕਿਹਾ ਕਿਲ੍ਹਾ ਰਾਏਪੁਰ ਤਾਂ ਇੱਕ ਸਾਡੀ ਮਿਨੀ ਓਲੰਪਿਕ ਹੈ,
ਸਰਕਾਰੀ ਤੌਰ ਤੇ ਕਹਿ ਰਿਹਾ ਮੈਂ।
ਪਰ ਹਰੇਕ ਪਿੰਡ ਟੂਰਨਾਮੈਂਟ ਹੁੰਦੇ ਨੇ, ਜਿੱਥੇ ਮਰਜ਼ੀ ਲੈ ਕੇ ਚੱਲ ਚਲੇ ਜਾਣਾ।
ਹੂੰ
ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ। ਮੈਚ ਉੱਥੇ ਬੋਲੇ, ਉੱਥੇ ਕੋਈ ਬੋਰੀ ਚੱਕਦਾ, ਕੋਈ ਹਲ ਚੱਕ ਕੇ ਦਿਖਾਉਂਦਾ, ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ, ਹੈ ਨਾ। ਸੋ ਨਾਲ ਨਾਲ ਹੋਰ ਖੇਡਾਂ ਵੀ ਚੱਲਦੀਆਂ ਰਹਿੰਦੀਆਂ ਨੇ। ਵਾਲੀਬਾਲ ਅਲੱਗ ਚੱਲਦੀ ਰਹਿੰਦੀ ਹੈ, ਵਾਲੀਬਾਲ ਦਾ ਗਰਾਊਂਡ ਹੋਰ ਹੁੰਦਾ, ਉੱਥੇ ਵਾਲੀਬਾਲ ਦਾ ਮੈਚ ਚੱਲਦਾ ਰਹਿੰਦਾ, ਕਬੱਡੀ ਦਾ ਇੱਥੇ ਚੱਲਦਾ ਰਹਿੰਦਾ। ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਹੈ ਉਹਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ, ਪਰ ਉਹ 'ਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ। ਖੋ ਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ। ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ, ਚੱਲਦੀਆਂ ਰਹਿਣਗੀਆਂ।
ਸੀਐਮ ਸਾਹਿਬ, ਇੱਕ ਸਵਾਲ ਬਹੁਤ ਵੱਡਾ ਇਹ ਹੈਗਾ ਕਿ ਇੱਕ ਪਾਸੇ ਤਾਂ ਇਹ ਬਲਦਾਂ ਦਾ ਆਪਾਂ ਇੱਥੇ ਖਿਆਲ ਰੱਖ ਲਿਆ, ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ, ਮੁੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ, ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ। ਉਹਨਾਂ ਦਾ ਕੋਈ ਸੈਂਸਸ ਜਾਂ ਕੋਈ ਇਦਾਂ ਦੀ ਚੀਜ਼? ਜੀ।
ਅੱਜ ਇਹ ਸਵਾਲ ਉੱਠਿਆ ਵੀ ਸੀ
ਹੂੰ
ਮੌਲੇ ਬਲਦਾਂ ਦਾ ਜੀ।
ਤੇ ਮੈਂ ਵੀ ਇਹ ਕਿਹਾ, ਪੰਜਾਬੀ ਦੀ ਕਹਾਵਤ ਹੈ ਕਿ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤਾ।
ਹੂੰ
ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਬਾਲਮਾ, ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਬਾਲਮਾ।
ਹੂੰ ਹੂੰ
ਬਾਅਦ ਚ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਛੱਡ ਦੋ।
ਹੂੰ
ਅਸੀਂ ਉਹਨੂੰ ਗਊ ਜਾਇਆ ਕਹਿੰਦੇ ਹਾਂ,
ਜੀ।
ਅਸੀਂ ਪੇੜੇ ਦਿੰਦੇ ਹਾਂ ਗਾਵਾਂ ਨੂੰ, ਅਸੀਂ ਗਊ ਜਾਇਆ ਕਹਿੰਦੇ ਹਾਂ। ਸੋ ਮੈਂ ਤਾਂ ਨਹੀਂ ਦੇਖਿਆ ਹੈ ਜਾਂ ਕਿਤੇ ਮਾਮਲਾ। ਮੇਰੇ ਆਪਦੇ ਘਰੇ ਵੀ ਬਲਦ ਜਿਹੜੇ ਸੀਗੇ ਹੈਗੇ ਸੀ, ਜਦੋਂ ਮੌਲੇ ਹੋ ਜਾਂਦੇ ਤਾਂ ਕਈ ਵਾਰੀ ਉੱਠਿਆ ਨਹੀਂ ਜਾਂਦਾ ਉਹਨਾਂ ਤੋਂ। ਹੋੜਾ ਪਾ ਕੇ, ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ, ਥੱਲੇ
ਹੂੰ
ਸਹਾਰਾ ਸਹਾਰਾ।
ਡੰਡਾ ਡੰਡਾ ਜਿਹੜਾ ਹੈ ਨਾ, ਸਹਾਰਾ ਦੇ ਕੇ ਉਹਨੂੰ ਖੜਾ ਕਰ, ਵੀ ਕਿਤੇ ਬੈੱਡ ਸੋਲ ਜਿਵੇਂ ਹੋ ਜਾਂਦੀ ਹੈ ਨਾ, ਵੀ ਕਿਤੇ ਇੱਥੇ ਨਾ ਕਿਤੇ।
ਸਰ ਜੀ। ਜੀ।
ਸੋ ਸੇਵਾ ਅਸੀਂ ਤਾਂ ਕਰਦੇ ਰਹੇ ਹਾਂ ਪਹਿਲੇ ਦਿਨੋਂ। ਹੁਣ ਪੰਗਾ ਇਹ ਹੈ, ਸਾਹਮਣੇ ਜਿਹੜੇ ਸਾਡੇ ਐਲ ਓ ਪੀ ਸਾਹਿਬ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ।
ਹੂੰ
ਮੌਲਾ ਦਾ, ਅੱਜ ਉਹਨਾਂ ਨੇ ਮੌਲਾ ਕਿਹਾ, ਮੌਲਾ ਦਾ ਮਤਲਬ ਹੈ ਰੱਬ, ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ।
ਰੱਬ,
ਮੌਲੇ ਦਾ ਮਤਲਬ ਹੈ ਬਜ਼ੁਰਗ ਬਲਦ। ਸੋ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ, ਮੈਂ ਉਹਨਾਂ ਨਾਲ ਕੀ ਬਹਿਸ ਕਰੂੰਗਾ ਜੀ।
ਬਿੱਲ ਪਾਸ ਕੀਤਾ ਹੈ, ਇਸ ਦੇ ਨਾਲ ਕੋਰਟ ਦੀਆਂ ਅੜਚਣਾ ਦੂਰ ਹੋ ਜਾਣਗੀਆਂ ਜੀ।
ਅੱਜ ਤੁਸੀਂ ਰਾਜਨੀਤਿਕ ਮੌਲਿਆਂ ਦਾ ਵੀ ਜ਼ਿਕਰ ਕਰਤਾ ਜੀ, ਉਹ ਕਿਹੜੇ ਨੇ, ਇੱਕ ਵਾਰੀ ਉਹ ਜ਼ਰੂਰ ਬਰੀਫ ਕਰ ਦਿਓ।
ਕੋਰਟ ਦੀਆਂ ਜਿਹੜੀ ਅੜਚਣਾ ਸੀ, ਜਿਹੜਾ ਬਿੱਲ ਅੱਜ ਪਾਸ ਕੀਤਾ ਹੈ, ਉਹ ਦੂਰ ਹੋ ਜਾਣਗੀਆਂ ਹੁਣ ਆ ਖੇਡਾਂ ਜਿਹੜੀਆਂ ਨੇ।
ਜਦੋਂ ਅਸੀਂ ਸੇਫਟੀ ਉਹ ਕਰਤੀ ਕਿ ਜਦੋਂ ਬਲਦ ਭਜਾਏ ਜਾਣਗੇ, ਜਦੋਂ ਬੈਲ ਗੱਡੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋਣਗੇ। ਪਹਿਲਾਂ ਕਹਿੰਦੇ ਸੀ ਉਹਨੂੰ ਪੁਰਾਣੀ ਕਹਿੰਦੇ, ਪੁਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ, ਆਰ ਕਹਿੰਦੇ ਉਹਨੂੰ, ਐਂ ਮਾਰਦੇ ਸੀ।
ਹੂੰ
ਹੋ ਸਕਦਾ ਕਿ ਬਹੁਤ ਸਾਰੇ ਐਦਾਂ ਕਰਦੇ ਹੋਣ। ਹੁਣ ਜਦੋਂ ਅਸੀਂ ਐਂ ਕਹਿਤਾ ਕਿ ਭਾਈ ਥਾਪੀ ਦੇ ਕੇ ਹੱਥ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲਓ, ਤੁਸੀਂ ਕੋਈ ਡਾਕਟਰ ਵੈਟਰਨਰੀ ਦਾ ਹੋਊਗਾ ਉੱਥੇ ਬਕਾਇਦਾ।
ਚੋਬ ਲੱਗ ਜਾਂਦੀ। ਉਸ ਟੂਰਨਾਮੈਂਟ 'ਚ ਆਪਣਾ ਡਾਕਟਰ ਵੀ ਹੋਊ ਜੀ।
ਦੇਖੋ ਫਿਲਮਾਂ ਦੇ ਵਿੱਚ ਤੁਸੀਂ ਕੀ, ਜਦੋਂ ਫਿਲਮਾਂ 'ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਤਾਂ ਉੱਥੇ ਲਿਖਿਆ ਜਾਂਦਾ ਕਿ ਅਸੀਂ ਇਹਨੂੰ ਹਾਰਮ ਨਹੀਂ ਕੀਤਾ, ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ।
ਜੀ, ਹੂੰ
ਮੈਂ ਫਿਲਮਾਂ ਦਾ ਵੀ ਮੇਰੀ ਲਾਈਨ ਰਹੀ ਹੈ ਇਹ।
ਬਿਲਕੁਲ।
ਮੁਰਗਾ ਵੀ ਅਗਰ ਬੈਕਗਰਾਉਂਡ ਤੇ ਆ ਗਿਆ ਨਾ, ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਰਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ, ਤਾਂ ਲਿਖਣਾ ਪੈਂਦਾ, ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ। ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨਾਂ ਨੂੰ ਵੀ ਹਾਰਮ ਨਾ ਕਰਿਓ। ਔਰ ਨਹੀਂ ਕਰਦੇ ਸਰ, ਆਹ ਆਹ ਖੜੇ ਨੇ ਬੰਦੇ ਯਾਰ, ਪੁੱਤਾਂ ਵਾਂਗੂ ਪਿਆਰ ਕਰਦੇ ਹੋ, ਕਿਉਂ ਸ਼ੱਕ ਕਰੀ ਜਾਂਦੇ ਹੋ ਸਾਡੇ?
ਹਾਂਜੀ ਹਾਂਜੀ
ਭੋਗ ਪੈਂਦੇ ਦਿਖਾਈਏ ਜੀ, ਭੋਗ ਪੈਂਦੇ ਦਿਖਾਈਏ। ਬਲਦਾਂ ਤੇ ਅਸੀਂ ਭੋਗ ਪਾਉਂਦੇ ਹਾਂ ਜੀ,
ਬਲਦਾਂ ਦੇ
ਬਲਦ
ਅੰਮ੍ਰਿਤ ਵੇਲੇ
ਗੁਜ਼ਰਦੇ ਅਸੀਂ ਭੋਗ
ਦਾ ਭੋਗ ਪਾਉਂਦੇ ਆ ਜੀ।
ਸਿਆਣਾ ਹੋ ਕੇ ਅਸੀਂ ਦੱਬਦੇ ਹਾਂ, ਨਲਾ ਕੇ ਪੂਰੇ ਸ਼ਗਨ ਕਰਕੇ
ਹੂੰ
ਘਰ 'ਚ ਦੱਬਦੇ ਆ, ਨਾਲੇ ਆਪ
ਘਰਾਂ ਦੱਬਦੇ ਹਾਂ, ਲੂਣ ਵਗੈਰਾ ਪਾ ਕੇ ਉਹ ਕਰਦੇ।
ਗੁਰਦੁਆਰਾ ਸਾਹਿਬ 'ਚ ਭੋਗ ਪਾਉਂਦੇ,
ਅੱਛਾ,
ਛੱਡਣ ਦੀ ਗੱਲ ਤਾਂ ਬਹੁਤ ਹੀ ਬੜੀ ਕਹਿਤੀ, ਛੱਡਦੇ ਕਿੱਥੇ ਅਸੀਂ, ਪੁੱਤਾਂ ਵਾਂਗ ਤਾਂ ਪਾਲੇ ਉਹਨੇ ਆਪਣੇ, ਛੱਡ ਦੂੰਗੇ ਪੁੱਤਾਂ ਨੂੰ ਅਸੀਂ।
ਠੀਕ ਹੈ ਜੀ।
ਨਾਲੇ ਲਾਈਵ ਪਏ ਨੇ ਜੀ, ਭੋਗ ਪਾਏ ਨੇ।
ਹਾਂਜੀ, ਇਹਦਾ ਮਾਨ ਸਾਹਿਬ ਆਪ ਜ਼ਿਮੀਂਦਾਰ, ਇਹਨਾਂ ਨੂੰ ਸਭ ਪਤਾ, ਇਹਦਾ ਤੁਹਾਨੂੰ ਦੱਸਿਆ ਇਹਦਾ ਕੁੜੀਆਂ ਸਾਹਿਬ ਖੜੇ, ਜ਼ਿਮੀਂਦਾਰ ਖੜੇ ਖੜੇ ਉੱਧਰ।
ਅੱਜ ਰਾਜਨੀਤੀ 'ਚ ਵੀ ਕਿਹਾ ਕਿ ਬਹੁਤ ਸਾਰੀਆਂ ਪਾਰਟੀਆਂ ਮੌਲੇ ਬਣਾ ਕੇ ਛੱਡ ਦਿੰਦੀਆਂ ਨੇ, ਉਹ ਕਿਹਨਾਂ ਦੇ ਲਈ ਸੀ ਮਾਨ ਸਾਹਿਬ, ਉਹ ਕਲੀਅਰ ਕਰ ਦਿਓ ਥੋੜਾ ਜਿਹਾ।
ਕਲੀਅਰ ਕਰ ਦਿਓ ਥੋੜਾ ਜਿਹਾ।
ਕੀ ਕਰਦਾ?
ਬਲਕਾਰ।
ਰਾਜਨੀਤੀ 'ਚ ਕਹਿੰਦੇ ਬਹੁਤ ਸਾਰੇ ਬਲਦ ਜਿਵੇਂ ਮੌਲੇ ਬਣਾ ਕੇ ਦਿੰਦੇ, ਉਸ ਤਰ੍ਹਾਂ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ।
ਹੂੰ।
ਜਿਹੜੇ ਮੌਲੇ ਨੇ ਸਮਝ ਗਏ ਹੋਣਗੇ, ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ, ਨਹੀਂ ਸਮਝੇ ਹੋਣਗੇ।
ਠੀਕ ਹੈ ਜੀ।